ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਸਰਦੀ ਦੇ ਸਾਰੇ ਨਵੇਂ ਡਿਜ਼ਾਈਨ ਪਹੁੰਚ ਗਏ ਜੀ, ਬਹੁਤ ਮਾਲ ਭਾਰੀ ਮਾਤਰਾ 'ਚ ਮਾਲ ਆ ਗਿਆ। ਚੈੱਕ ਕਰੋ ਪਹਿਲਾਂ, ਕੋਟਰੇਜ ਮੈਚਿੰਗ ਆਈ ਆ ਬਹੁਤ ਸੋਹਣੀ, ਅਲਪਾਈਨ ਦੀ ਸਲਵਾਰ ਨਾਲ ਟੌਪ ਕਲਾਸ ਕੱਪੜਾ ਜੀ ਪੂਰਾ। ਲਓ ਜੀ, ਆਹ ਸਲਵਾਰ ਦਾ ਕੱਪੜਾ ਚੈੱਕ ਕਰਾਓ ਤੇ ਪਿਓਰ ਕੋਟਰੇਜ ਹੈ। ਲਓ ਜੀ, ਕੱਪੜਾ ਚੈੱਕ ਕਰਾਓ ਪਹਿਲਾਂ ਕੋਟਰੇਜ ਦਾ, ਮੈਚਿੰਗ ਸੂਟ ਹੋਊ, ਬਹੁਤ ਟੌਪ ਦੇ ਡਿਜ਼ਾਈਨ ਹੋਣਗੇ। ਘੱਟੋ ਘੱਟ ਇਹਦੇ ਵਿੱਚ ਪੰਦਰਾਂ ਡਿਜ਼ਾਈਨ ਆਏ ਨੇਗੇ ਤੇ ਡਿਜ਼ਾਈਨ ਚੈੱਕ ਕਰਾ ਦਿਓ। ਤੇ ਆਹ ਸਾਰਾ ਕੱਪੜਾ ਹੋਊਗਾ, ਕਲਰ ਦਿਖਾ ਦਿਓ ਜੀ। ਲਓ ਜੀ, ਚੈੱਕ ਕਰੋ ਰੰਗ, ਦਿਖਾਓ ਜੀ ਰੰਗ, ਬਹੁਤ ਸੋਹਣੇ ਕਲਰ ਹੋਣਗੇ। ਲਓ ਜੀ, ਆਹ ਨਿਊ ਡਿਜ਼ਾਈਨ ਹੋਰ ਆ ਗਿਆ ਇੱਕ। ਲਓ ਜੀ, ਦਿਖਾਓ ਡਿਜ਼ਾਈਨ, ਬਹੁਤ ਸੋਹਣਾ ਸਟੱਫ ਹੋਊਗਾ, ਪਿਓਰ ਕੋਟਰੇਜ ਆ, ਅਲਪਾਈਨ ਦੀ ਸਲਵਾਰ ਨਾਲ। ਦੇਖੋ ਆਹ ਖੋਲ ਦੋ ਡਿਜ਼ਾਈਨ ਜੀ, ਕੱਪੜਾ ਐਂ ਦਿਖਾ ਦਿਓ, ਸ਼ੰਕਰ ਬ੍ਰਾਂਡ ਦਾ ਮਾਲ ਹੋਊਗਾ ਜੀ। ਲਓ ਜੀ, ਚੈੱਕ ਕਰੋ ਕੱਪੜਾ, ਬਹੁਤ ਟੌਪ ਕਲਾਸ ਕੱਪੜਾ ਹੈ ਜੀ, ਪੂਰਾ ਹੈਵੀ ਕੱਪੜਾ ਹੋਊਗਾ। ਲਓ ਜੀ, ਚੈੱਕ ਕਰੋ, ਓਰੀਜਨਲ ਅਲਪਾਈਨ ਦੀ ਸਲਵਾਰ ਹੋਊਗੀ, ਬੁਰਦੀ ਹੋਊਗੀ ਪੂਰੀ ਸੌ ਪਰਸੈਂਟ ਗਾਰੰਟੀ, ਨਾ ਬੁਰ ਆਵੇ। ਲਓ ਜੀ, ਆ ਲਓ ਅਗਲਾ ਡਿਜ਼ਾਈਨ ਚੈੱਕ ਕਰੋ, ਆ ਵੀ ਬਹੁਤ ਘੈਂਟ ਡਿਜ਼ਾਈਨ ਹੈਗਾ। ਲਓ ਜੀ, ਕਲਰ ਚਾਰਟ ਚੈੱਕ ਕਰੋ, ਸਾਰਾ ਟੇਸਟੀ ਚਾਰਟ ਹੋਊਗਾ, ਨਵੇਂ ਨਵੇਂ ਰੰਗ ਹੋਣਗੇ ਜੀ। ਲਓ ਜੀ, ਲਓ ਆ ਸਾਰੇ ਇੱਧਰ ਆ ਗਈਆਂ ਸਿਮਰਾਂ, ਪਸ਼ਮੀਨਾ ਸਿਮਰ ਆ ਗਈ, B L M ਦਾ ਮਾਲ ਆ ਗਿਆ ਤੇ ਏ ਕੇ ਦਾ ਮਾਲ ਬਹੁਤ ਖੁੱਲ ਚੁੱਕਿਆ। ਮਗਰ ਮਾਲ ਦਿਖਾ ਦਿਓ ਜੀ, ਬਹੁਤ ਮਾਲ ਪਿਆ ਇੰਨੇ ਆਪਾਂ ਤੁਹਾਨੂੰ। ਲਓ ਜੀ, ਮਾਲ ਦੇਖੋ ਤੁਸੀਂ, ਮਾਲ ਦੀ ਕੁਆਂਟੀਟੀ ਚੈੱਕ ਕਰ ਸਕਦੇ ਹੋ, ਬਹੁਤ ਘੈਂਟ ਘੈਂਟ ਡਿਜ਼ਾਈਨ ਹੋਣਗੇ ਇਹਦੇ। ਦੇਖੋ ਜੀ, ਪੂਰੇ ਐਨ ਸੁਪਰ ਡੁਪਰ ਡਿਜ਼ਾਈਨ ਆਏ ਨੇ ਸਾਰੇ। ਲਓ ਜੀ, ਚੈੱਕ ਕਰੋ ਮਾਲ, ਐਨ ਬਰੀਕੀ ਚ ਦਿਖਾ ਦਿਓ ਸਾਰੇ ਲਵੇ ਕਰਕੇ ਡਿਜ਼ਾਈਨ, ਪਿਓਰ ਪਸ਼ਮੀਨਾ ਸਿਮਰ। ਲਓ ਜੀ, ਦੇਖੋ ਡਿਜ਼ਾਈਨ, ਕੱਪੜਾ ਦਿਖਾ ਦਿਓ। ਲਓ ਜੀ, ਇਹ ਇਹਦੀ ਸਲਵਾਰ ਹੋਊਗੀ, ਇਹ ਵੀ ਪਿਓਰ ਪਸ਼ਮੀਨਾ ਸਿਮਰ ਹੋਊ। ਚੈੱਕ ਕਰਾ ਦਿਓ ਡਿਜ਼ਾਈਨ ਸਾਰੇ, ਮਾਲ ਐਨ ਪੂਰਾ ਪੂਰੀ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਗਿਆ, ਪੂਰਾ ਮਾਲ ਮਿਲ ਜੂਗਾ, ਐਤਵਾਰ ਤੱਕ ਪੂਰਾ ਲੱਗੂਗਾ ਮੇਲਾ ਜੀ। ਲਓ ਜੀ, ਇਹਦਾ ਡਿਜ਼ਾਈਨ ਦਿਖਾ ਦਿਓ ਦੁਬਾਰੇ ਸਾਰੇ ਡਿਜ਼ਾਈਨ, ਸਾਰਾ B L M ਦਾ ਪੂਰਾ ਬ੍ਰਾਂਡਡ ਮਾਲ ਹੋਊਗਾ। ਲਓ ਜੀ, ਆਹ ਡਿਜ਼ਾਈਨ ਬਹੁਤ ਸੁਪਰ ਹਿੱਟ ਡਿਜ਼ਾਈਨ ਹੈਗਾ, ਖੋਲ ਕੇ ਦਿਖਾ ਦਿੰਦੇ ਆਂਗੇ। ਲਓ ਜੀ, ਡਿਜ਼ਾਈਨ ਚੈੱਕ ਕਰੋ, ਦੇਖੋ ਡਿਜ਼ਾਈਨ, ਕਿਆ ਬਾਤ ਹੈ। ਮੋਹਰ ਦਿਖਾ ਦਿਓ B L M ਦੀ ਲੱਗੀ ਹੋਈ ਜੀ, ਪੂਰਾ ਐਨ ਕੰਪਨੀ ਦਾ ਮਾਲ ਹੋਊਗਾ ਸਾਰਾ। ਲਓ ਜੀ, ਆਹ ਲਓ ਜੀ, ਚੈੱਕ ਕਰੋ ਜੀ ਡਿਜ਼ਾਈਨ, ਕਿਆ ਬਾਤ ਹੈ, ਪੂਰਾ ਸੁਪਰ ਹਿੱਟ ਡਿਜ਼ਾਈਨ ਹੈ ਜੀ। ਲਓ ਜੀ, ਚੈੱਕ ਕਰੋ, ਨਾਲ ਮੈਚਿੰਗ ਦੇਖੋ, ਰੰਗ ਐਨ ਪੂਰੇ ਟੌਪ ਟੌਪ ਦੇ ਕਲਰ ਆਉਣਗੇ। ਪਹੁੰਚੋ ਦਸ਼ਮੇਸ਼ ਕਲਾਥ ਹਾਊਸ, ਹੋਡਲਾ ਕਲਾਂ ਆਪਣਾ ਐਡਰੈਸ ਹੋਊਗਾ ਜੀ। ਦਸ਼ਮੇਸ਼ ਕਲਾਥ ਹਾਊਸ ਆਪਣੀ ਦੁਕਾਨ ਦਾ ਨਾਮ ਹੈ, ਹੋਡਲਾ ਕਲਾਂ ਪਿੰਡ ਹੈ, ਜ਼ਿਲ੍ਹਾ ਪੈਂਦਾ ਮਾਨਸਾ ਜੀ। ਨੰਬਰ ਮੈਂ ਮੈਂਸ਼ਨ ਕੀਤਾ ਹੋਇਆ, ਤੁਸੀਂ ਫੋਨ ਕਰਕੇ ਵੀ ਆ ਸਕਦੇ ਹੋਗੇ। ਤੇ ਓਕੇ ਜੀ, ਧੰਨਵਾਦ ਜੀ।